ਲੈਮਨ ਨਿੰਬੂ ਵਗੈਰਾ, ਦੁੱਧ ਸੋਡਾ, ਸ਼ਿਕੰਜਵੀ ਵਗੈਰਾ।
ਅੱਛਾ ਜੀ।
ਸ਼ਰਬਤ ਵਗੈਰਾ।
ਤੇ ਅੰਕਲ ਜੀ, ਤੁਹਾਡੇ ਉਦਾਂ ਚਰਚੇ ਪੂਰੇ ਆ ਜੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ nimbu pani ਦੇ।
ਮਿਹਰਬਾਨੀ ਸਰ।
ਤੇ ਮੇਨ ਆਪਣਾ ਦੁੱਧ ਸੋਡੇ। ਤੇ ਅੰਕਲ ਜੀ, ਕਿੰਨੀ ਪੁਰਾਣੀ ਦੁਕਾਨ ਆ ਜੀ ਤੁਹਾਡੀ ਇਹ?
ਸੰਨ 1944 ਦੀ ਹੈ ਜੀ।
ਓਕੇ, ਵਾਹ ਜੀ ਵਾਹ। ਤੇ ਆਪਣੀ ਕਿੰਨਵੀਂ ਪੀੜ੍ਹੀ ਆ ਜੀ ਇੱਥੇ ਹੁਣ ਕੰਮ ਕਰਦੀ?
ਇਹ ਚਲੋ ਉਦਾਂ ਤਾਂ ਤੀਜੀ ਹੈ ਜੀ।
ਅੱਛਾ ਜੀ, ਤੇ ਆਪਣਾ ਕਿਹੜਾ ਕੰਮ ਆ ਜੀ ਇੱਥੇ ਆਪਣਾ?
ਲੈਮਨ ਨਿੰਬੂ ਵਗੈਰਾ, ਦੁੱਧ ਸੋਡਾ, ਸ਼ਿਕੰਜਵੀ ਵਗੈਰਾ।
ਅੱਛਾ ਜੀ।
ਸ਼ਰਬਤ ਵਗੈਰਾ।
ਓਕੇ, ਤੇ ਕਿੰਨੇ ਸਾਲ ਹੋ ਗਏ ਅੰਕਲ ਜੀ ਤੁਹਾਨੂੰ ਇੱਥੇ ਆਪ ਕੰਮ ਕਰਦਿਆਂ ਨੂੰ?
ਮੈਨੂੰ 55 ਸਾਲ ਹੋ ਗਏ ਕੰਮ ਕਰਦੇ।
55 ਸਾਲ, ਵਾਹ ਜੀ ਵਾਹ। ਫਿਰ ਤਾਂ ਤੁਸੀਂ ਅੰਮ੍ਰਿਤਸਰ ਇਹ ਡਿਵੈਲਪ ਹੁੰਦਾ ਆਪਣੀ ਅੱਖਾਂ ਸਾਹਮਣੇ ਵੇਖਿਆ ਹੋਣਾ ਜੀ।
ਦੇਖਿਆ ਜੀ, ਉਹਨਾਂ ਜ਼ਮਾਨਿਆਂ 'ਚ ਹਸਪਤਾਲ ਹੁੰਦਾ ਸੀ ਸਾਹਮਣੇ।
ਤੇ ਕਿੰਨੀ ਉਮਰ ਸੀ ਛੋਟੀ ਉਦੋਂ ਜਦੋਂ ਤੁਸੀਂ ਕੰਮ ਸ਼ੁਰੂ ਕੀਤਾ?
20 ਕੁ ਸਾਲ।
ਕਾਫੀ ਟਾਈਮ ਹੋ ਗਿਆ ਅੰਕਲ ਜੀ ਤੁਹਾਨੂੰ ਫਿਰ ਕੰਮ ਕਰਦੇ ਨੂੰ।
ਹਾਂਜੀ ਹਾਂਜੀ, 55 ਸਾਲ ਹੋ ਗਏ ਜੀ।
ਅੱਛਾ ਜੀ।
ਨਿੰਬੂ।
ਓਕੇ।
ਆ ਮਸਾਲਾ।
ਮਸਾਲਾ ਅੰਕਲ ਜੀ ਕਿਹੜਾ ਜੀ ਆਪਣਾ, ਕੋਈ ਆਪ ਤਿਆਰ ਕੀਤਾ ਸੀ?
ਚਾਹੇ ਆਪ ਹੀ ਤਿਆਰ ਕੀਤਾ, ਸਭ ਇਸ ਤਰ੍ਹਾਂ ਹੀ ਆ।
ਤੇ ਇਹ ਕੀ ਪਾਤਾ ਜੀ ਹੁਣ ਵਿੱਚ?
ਇਹ ਮਸਾਲਾ ਲੈਮਨ ਪਾਤੀ ਹੈ ਜੀ।
ਅੱਛਾ ਜੀ।
ਤੇ ਹੁਣ ਤੁਸੀਂ ਸਵਾਦ ਦੇਖ ਕੇ ਦੱਸ ਦੇਣਾ ਵੀ ਕੈਸਾ ਲੱਗਾ ਤੁਹਾਨੂੰ।
ਸਹੀ ਹੈ ਜੀ, ਸਹੀ ਆ। ਤੇ ਇੱਕ ਦੁੱਧ ਸੋਡੇ ਦਾ ਵੀ ਕਰੋ ਜੀ ਗਲਾਸ ਤਿਆਰ।
ਉਹ ਵੀ ਕਰਦੇ ਆਂ ਜੀ।
ਤੇ ਮਸਾਲੇ ਕੋਈ ਖਾਸ ਤਰ੍ਹਾਂ ਦੇ ਮਸਾਲੇ ਪਾਏ ਜੀ ਤੁਸੀਂ ਇਹਦੇ ਵਿੱਚ?
ਸਭ ਠੀਕ ਹੈ, ਜੋ ਵੀ ਮਸਾਲੇ ਤੇ ਮਸਾਲੇ ਹੀ ਰਹਿਣੇ ਜੀ।
ਹਾਂ, ਠੀਕ ਹੈ ਜੀ। ਤੇ ਅੰਕਲ ਜੀ, ਦੁੱਧ ਸੋਡਾ ਕਰੋ ਜੀ ਤਿਆਰ।
ਲਓ।
ਤੇ ਇਹ ਦੁੱਧ ਸੋਡੇ, ਇਹ ਬੋਤਲ ਵੀ ਆਪ ਤਿਆਰ ਕਰਦੇ ਜੀ ਕਿ ਜਾਂ ਕਿਵੇਂ?
ਨਹੀਂ ਜੀ, ਇਹ ਸਭ ਬਜ਼ਾਰੀ ਹੈ ਜੀ।
ਇਹ ਬਜ਼ਾਰੀ ਲੈ ਕੇ ਆਉਂਦੇ ਆ ਨਾ?
ਹਾਂਜੀ।
ਤੇ ਦੁੱਧ ਕਿਹੜਾ ਆ ਗਿਆ ਜੀ ਇਹ ਚ?
ਅਮੂਲ ਸ਼ਕਤੀ।
ਓਕੇ।
ਅਮੂਲ ਦਾ ਹਰਾ ਮੱਲ ਜਾਂ ਵੇਰਕਾ ਹਰਾ।
ਵਾਹ ਬਈ ਵਾਹ, ਪੈਕਟ ਵਾਲਾ ਤਿਆਰ ਕਰਨਾ ਵਰਤਦੇ ਇਸ ਤੋਂ ਇਲਾਵਾ ਅੰਕਲ ਜੀ ਹੋਰ ਕਿਹੜੀ ਕਿਹੜੀ ਆਈਟਮ?
ਹਾਂਜੀ, ਪੈਕਟ ਵਾਲਾ ਜੀ। ਹੋਰ ਸ਼ਰਬਤ ਵਗੈਰਾ ਹੈ ਜੀ।
ਅੱਛਾ ਜੀ, ਸ਼ਰਬਤ ਆਪ ਤਿਆਰ ਕਰਦੇ ਕਿ ਜਾਂ ਇਹ ਆਪਣਾ?
ਨਹੀਂ, ਸਾਰੇ ਬਜ਼ਾਰੀ ਹੈ ਜੀ।
ਅੱਛਾ, ਵਾਹ ਬਈ ਵਾਹ, ਰੰਗ ਚੈੱਕ ਕਰੋ ਜੀ, ਪੂਰਾ ਜ਼ਬਰਦਸਤ ਜਿਹਾ ਕਲਰ। ਤੇ ਅੰਕਲ ਜੀ, ਇਹ ਗਲਾਸ ਕਿੰਨੇ ਦਾ ਜੀ ਆਪਣਾ?
ਇਹ ਤੁਹਾਡਾ ਅੱਧਾ ਅੱਧਾ ਆ, ਉਹਦਾ 50 ਰੁਪਏ ਦਾ ਗਲਾਸ ਹੈ ਪੂਰਾ।
ਅੱਛਾ ਜੀ, ਤੇ ਆਪਣਾ ਇਹ ਲੈਮਨ ਦਾ?
ਲੈਮਨ ਦਾ 35 ਰੁਪਏ ਦਾ ਜੀ।
ਠੀਕ ਹੈ ਜੀ। ਤੇ ਇਹ ਪੀਣ ਵਾਸਤੇ ਅੰਕਲ ਜੀ ਕਿਹੜੀ ਜਗ੍ਹਾ ਤੇ ਆਉਣਾ ਪਏਗਾ ਜੀ?
ਇੱਥੇ ਕ੍ਰਿਸਟਲ ਚੌਂਕ, ਕੂਪਰ ਰੋਡ।
ਠੀਕ ਹੈ ਜੀ, ਤੇ ਟਾਈਮਿੰਗ ਆਪਣੀ ਦੱਸ ਦਿਓ ਜੀ।
ਸਵੇਰੇ ਉਹ 7-8 ਵਜੇ ਤੋਂ ਰਾਤ 9-10 ਵਜੇ ਤੱਕ।
ਠੀਕ ਹੈ ਜੀ।